ਗੁਰਬਾਣੀ ਸੰਵਾਦ ਵਿੱਚ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰਬਾਣੀ ਅਨੁਸਾਰ ਜਿਹੜੀ ਸਾਡੀ ਟਰਮਸ ਹੈ ਉਹਨਾਂ ਨੂੰ ਸਮਝੀਏ, ਉਹਨਾਂ ਨੂੰ ਸਮਝ ਕੇ ਤੇ ਆਪਣੇ ਐਕਸ਼ਨਸ ਵਿੱਚ ਲਿਆਈਏ ਤਾਂ ਕਿ ਸਾਡਾ ਜੀਵਨ ਤੇ ਅਸੀਂ ਹੋਰ ਸਮਾਜ ਦਾ ਜੀਵਨ ਜਿਹੜਾ ਉਹ ਵਧੀਆ ਬਣਾ ਸਕੀਏ। ਗੁਰਬਾਣੀ ਸਾਡੇ ਲਈ ਹੈ, ਅਸੀਂ ਉਹਨੂੰ ਸਮਝ ਕੇ ਆਪਣੇ ਆਪ ਨੂੰ ਅਪਗ੍ਰੇਡ ਕਰਨਾ ਤੇ ਜਿਹੜਾ ਦੀ ਵੀ ਸਾਡੇ ਭਰਮ ਭੁਲੇਖੇ ਪਏ ਹੋਏ ਆ ਉਹਨਾਂ ਨੂੰ ਦੂਰ ਕਰਨਾ। ਇਹਦੇ ਵਿੱਚ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਇਹ ਪਲੇਲਿਸਟ ਚੱਲ ਰਹੀ ਹੈ ਵਹਿਮਾਂ ਭਰਮਾਂ ਅੰਧ ਵਿਸ਼ਵਾਸ ਤੇ ਸਾਰੇ ਤੇ ਚੱਲ ਰਹੀ ਹੈ। ਅਸੀਂ ਪਿਛਲੀ ਵਿੱਚ ਅਸੀਂ ਭਰਮ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਐਸ ਪਰ ਗੁਰਬਾਣੀ, ਤੇ ਉਸੇ ਨੂੰ ਲੜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਕਰਦੇ ਹਾਂ ਕਿ ਜਿਹੜੇ ਬੰਦਾ ਭਰਮ ਵਿੱਚ ਹੈ ਜਾਂ ਅੰਧ ਵਿਸ਼ਵਾਸ ਵਿੱਚ ਹੈ, ਕੋਈ ਬੰਦੇ ਦੇ ਉੱਤੇ ਕੋਈ ਵੀ ਇਸ ਤਰ੍ਹਾਂ, ਉਹ ਕਿੱਦਾਂ ਆਇਡੈਂਟੀਫਾਈ ਕਰੇ ਕਿ ਉਹ ਇਹ ਉਹ ਅੰਧ ਵਿਸ਼ਵਾਸ ਵਿੱਚ ਫਸਿਆ ਹੋਇਆ ਜਾਂ ਭਰਮ ਵਿੱਚ ਫਸਿਆ ਹੋਇਆ। ਉਹ ਤਾਂ ਸੋਚੇਗਾ ਕਿ ਮੈਂ ਨਹੀਂ ਫਸਿਆ ਹੋਇਆ, ਕਿਉਂਕਿ ਉਹਦਾ ਮਾਨਸਿਕ ਲੈਵਲ ਤਾਂ ਇਹੀ ਹੈ। ਉਹ ਕਿੱਦਾਂ ਆਪਣੇ ਆਪ ਨੂੰ ਆਇਡੈਂਟੀਫਾਈ ਕਰੇਗਾ ਕਿ ਵਾਕਈ ਮੈਂ ਭਰਮ ਵਿੱਚ ਫਸਿਆ ਹੋਇਆ? ਕਿਹੜੇ ਸਿੰਪਟਮਸ ਹੈ, ਇਹਦੇ ਬਾਰੇ ਗੱਲ ਕੀਤੀ ਜਾਏ।
ਆ ਜੀ ਤੁਸੀਂ ਮੈਂ ਖਿਆਲ ਜਿਹੜਾ ਪਿੱਛੇ ਜਿਹੇ ਗੱਲ ਕੀਤੀ ਸੀ, ਉਹਦੇ ਪ੍ਰਤੀਕਰਮ 'ਚ ਸਾਨੂੰ ਇੱਕ ਦੋ ਦਰਸ਼ਕਾਂ ਨੇ ਸਵਾਲ ਵੀ ਉਠਾਏ ਸੀਗੇ ਕਿ ਡਾਕਟਰ ਕਹਿੰਦੇ ਆ ਕਿ ਤੁਸੀਂ ਜਿਹੜਾ ਆਪਣਾ ਦਿਮਾਗ ਜਿਹੜਾ ਉਹ ਓਪਨ ਕਰੋ।
ਹਾਂਜੀ। ਹਾਂਜੀ।
ਉਹਨਾਂ ਦਾ ਖੈਰ ਦੂਸਰੇ ਪੱਖ ਤੋਂ ਗੱਲ ਕੀਤੀ ਸੀ ਕਿ ਵੀ ਬੰਦੇ ਦਾ ਦਿਮਾਗ ਤੇ ਓਪਨ ਹੈ ਹੀ ਆ, ਪਰ ਉਹ ਇੱਥੇ ਭਾਵ ਇੰਨਾ ਹੀ ਆ ਕਿ ਅਸੀਂ ਜਿਹੜਾ ਜੋ ਮੰਨੀ ਬੈਠੇ ਆ ਉਹਨੂੰ ਆਖਰੀ ਸੱਚ ਮੰਨ ਕੇ ਨਾ ਬੈਠ ਜਾਈਏ।
ਠੀਕ ਹੈ।
ਅਸੀਂ ਆਲੇ ਦੁਆਲੇ ਵੀ ਨਿਗਾਹ ਮਾਰੀਏ, ਦੇਖੀਏ, ਸੁਣੀਏ, ਪੜ੍ਹੀਏ, ਵਿਚਾਰੀਏ, ਚਿੰਤਨ ਕਰੀਏ, ਮੰਥਨ ਕਰੀਏ। ਜੋ ਅਸੀਂ ਕਰ ਰਹੇ ਹਾਂ ਜਾਂ ਮੰਨੀ ਬੈਠੇ ਹਾਂ ਉਹਦੇ ਬਾਰੇ ਅਸੀਂ ਥੋੜ੍ਹਾ ਸੋਚੀਏ ਬਹਿ ਕੇ ਕਿ ਜੋ ਕੁਝ ਅਸੀਂ ਮੰਨੀ ਬੈਠੇ ਹਾਂ, ਮੰਨ ਕੇ ਕਰ ਰਹੇ ਹਾਂ, ਕਿ ਇਹਦੇ ਨਾਲ ਸਾਨੂੰ ਕੋਈ ਲਾਭ ਹੋਇਆ ਕਿ ਨਹੀਂ ਹੋਇਆ। ਜੋ ਅਸੀਂ ਕਰ ਰਹੇ ਹਾਂ ਬਹੁਤ ਸਾਰੇ ਲੋਕੀ ਉਹ ਨਹੀਂ ਕਰਦੇ, ਪਰ ਸਾਡੇ ਨਾਲੋਂ ਵਧੀਆ ਜ਼ਿੰਦਗੀ ਜਿਉ ਰਹੇ ਹਾਂ, ਤਾਂ ਅਸੀਂ ਉਹ ਕਾਰਨ ਲੱਭਣ ਦੀ ਕੋਸ਼ਿਸ਼ ਕਰੀਏ।
ਠੀਕ ਹੈ।
ਜਿਹੜਾ ਖੁੱਲ੍ਹੇਪਨ ਦਾ ਭਾਵ ਆ ਕਿ ਵਿਚਾਰ ਦੇ ਖੈਰ ਬੰਦੇ ਦੇ ਚੰਗੇ ਮਾੜੇ ਆਉਂਦੇ ਰਹਿੰਦੇ ਆ, ਉਹਨਾਂ ਦੀ ਗੱਲ ਨਹੀਂ ਕਰ ਰਹੇ।
ਹਾਂਜੀ ਹਾਂਜੀ
ਤੋ ਭਾਵ ਇੰਨਾ ਹੀ ਹੈ ਕਿ ਅਸੀਂ ਜਿਹੜਾ ਉਹ ਖੁੱਲ੍ਹਾ ਓਪਨ ਹੋਈਏ, ਅਸੀਂ ਆਲੇ ਦੁਆਲੇ ਨਿਗਾਹ ਮਾਰੀਏ।
ਠੀਕ।
ਜਿੱਥੋਂ ਤੱਕ ਤੁਹਾਡੇ ਸਵਾਲ ਦਾ ਜਿਹੜਾ ਸੰਬੰਧ ਆ, ਇਹ ਆਮ ਤੌਰ 'ਤੇ ਜੇ ਅਸੀਂ ਇਹਦੀਆਂ ਤਿੰਨ ਸ਼੍ਰੇਣੀਆਂ ਉਹਨੂੰ ਵਿੱਚ ਵੰਡ ਸਕਦੇ ਹਾਂ।
ਓਕੇ।
ਇੱਕ ਤਾਂ ਇਹ ਆ ਕਿ ਸਾਨੂੰ ਉਦੋਂ ਪਤਾ ਲੱਗਦਾ ਕਿ ਜੋ ਅਸੀਂ ਮੰਨਿਆ ਇਹ ਸੱਚ ਨਹੀਂ, ਇਹ ਭਰਮ ਆ, ਜਦੋਂ ਸਾਨੂੰ ਚੋਟ ਲੱਗਦੀ ਆ। ਜੋ ਸਾਡਾ ਦ੍ਰਿੜ ਵਿਸ਼ਵਾਸ ਸੀ ਕਿ ਇਹ ਸੱਚ ਆ, ਪਰ ਉਹ ਸੱਚ ਸਾਬਤ ਨਹੀਂ ਹੋਇਆ, ਤਾਂ ਸਾਨੂੰ ਗਹਿਰੀ ਚੋਟ ਲੱਗਦੀ ਆ, ਅਸੀਂ ਜਾਗਦੇ ਹਾਂ, ਸੋਚਣ ਲਈ ਮਜਬੂਰ ਹੁੰਦੇ ਹਾਂ।
ਠੀਕ ਹੈ।
ਇੱਥੇ ਮੈਂ ਇੱਕ ਉਦਾਹਰਨ ਦੇਣਾ ਚਾਹੂੰਗਾ ਕਿ ਜਿਹੜੀ ਕ੍ਰਿਸਚੀਅਨਿਟੀ ਆ, ਇਹਨਾਂ ਦੇ ਉਂਝ ਕਈ ਫਿਰਕੇ ਆ, ਪਰ ਇੱਕ ਇਹਨਾਂ ਦਾ ਫਿਰਕਾ ਜਿਹੜਾ ਹੈਗਾ ਉਹ ਕ੍ਰਿਸਚਨ ਸਾਇੰਸ ਆ, ਜਿਹੜਾ ਇਹਨਾਂ ਦੇ ਅਨੇਕਾਂ ਫਿਰਕਿਆਂ ਵਿੱਚੋਂ ਇੱਕ ਫਿਰਕਾ।
ਹਾਂਜੀ।
ਇਹਨਾਂ ਦਾ ਵਿਸ਼ਵਾਸ ਆ ਕਿ ਇਹ ਥੋੜ੍ਹੀ ਕੀਤਿਆਂ ਇਹ ਦਵਾਈ ਨਹੀਂ ਲੈਂਦੇ, ਬਿਮਾਰੀ ਦੀ ਹਾਲਤ ਵਿੱਚ ਇਹ ਪ੍ਰੇਅਰ ਕਰਦੇ ਆ। ਜਿਸ ਤਰ੍ਹਾਂ ਸਾਡੇ ਵਿੱਚ ਵੀ ਕਈ ਜਿੱਦਾਂ ਸ਼ਰਧਾ ਪੂਰਨ ਗ੍ਰੰਥ ਆ, ਸੰਕਟ ਮੋਚਨ ਆ, ਦੁੱਖ ਭੰਜਨੀ ਆ, ਜਾਂ ਕਈਆਂ ਨੇ ਹੁਣ ਆਮ ਤੌਰ 'ਤੇ ਯੂਟਿਊਬ 'ਤੇ ਦੇਖੀਦਾ ਕਈਆਂ ਸ਼ਬਦਾਂ ਬਾਰੇ ਆਖਿਆ ਕਿ ਆਹ ਸ਼ਬਦ ਸੁਣ ਲਓ, ਤੁਹਾਡੇ ਲਹਿਰਾਂ ਬਹਿਰਾਂ ਹੋ ਜਾਣਗੀਆਂ, ਆਹ ਸ਼ਬਦ ਸੁਣ ਲਓ, ਅੱਜ ਦਾ ਤੁਹਾਡੇ ਘਰ ਕੋਈ ਦੁੱਖ ਤਕਲੀਫ ਨਹੀਂ ਰਹੂਗਾ। ਜਿਹਦਾ ਤਕਰੀਬਨ ਸਾਨੂੰ ਜਥੇਬੰਦ ਧਰਮਾਂ ਵਿੱਚ ਐਸਾ, ਹਰ ਧਰਮ ਵਿੱਚ ਇੱਕ ਫਿਰਕਾ ਐਸਾ ਜ਼ਰੂਰ ਮਿਲਦਾ ਕਿ ਜਿਹੜਾ ਇਹੋ ਜਿਹਾ ਵਿਸ਼ਵਾਸ ਰੱਖਦਾ।
ਹਾਂਜੀ।
ਤੋ ਇਸ ਫਿਰਕੇ ਨਾਲ ਸੰਬੰਧਿਤ ਇੱਕ ਦੋਵੇਂ ਮੀਆਂ ਬੀਬੀ ਜਿਹੜੇ ਆ ਉਹ ਬੜੇ ਵੈਲ ਐਜੂਕੇਟਡ, ਇਹ ਨਹੀਂ ਕਿ ਉਹ ਅਨਪੜ੍ਹ ਸੀਗੇ, ਵੈਲ ਜਿਹੜੇ ਵੈਲ ਐਜੂਕੇਟਡ ਬੰਦੇ ਸੀਗੇ। ਉਹਨਾਂ ਜਿਹੜਾ ਬੀਬੀ ਸੀ ਉਹਦਾ ਨਾਂ ਰੀਟਾ ਸਵਾਨ ਸੀਗਾ, ਤੇ ਜਿਹੜਾ ਇਹਦਾ ਘਰ ਵਾਲਾ ਉਹ ਵੀ ਜਿਹੜਾ ਚੰਗਾ ਪੜ੍ਹਿਆ ਲਿਖਿਆ ਸੀਗਾ, ਉਹ ਡੋਂਗ ਦਾ ਨਾਂ ਸੀਗਾ। ਇਹ ਦੋਵੇਂ ਇਹਨਾਂ ਨੇ ਇਸ ਫਿਰਕੇ ਨੂੰ ਅਪਣਾ ਲਿਆ। ਮੁਸ਼ਕਲਾਂ ਰੀਟਾ ਸਵਾਨ ਨੂੰ ਥੋੜ੍ਹੀ ਪ੍ਰੋਬਲਮ ਆਈ, ਉਹਨਾਂ ਨੇ ਇਸ ਫੇਥ ਕਾਰਨ, ਵਿਸ਼ਵਾਸ ਕਾਰਨ ਉਹਨਾਂ ਨੇ ਡਾਕਟਰੀ ਸਹਾਇਤਾ ਜੀ ਲੈਣੀ ਮੁਨਾਸਬ ਨਾ ਸਮਝੀ। ਉਹਨਾਂ ਨੇ ਉਸ ਤਰ੍ਹਾਂ ਜਿਸ ਤਰ੍ਹਾਂ ਨਾਲ ਇਸ ਵਿਸ਼ਵਾਸ ਇਸ ਫਿਰਕੇ ਦਾ ਉਸ ਤਰ੍ਹਾਂ ਕੀਤਾ ਤਾਂ ਇਹਨਾਂ ਨੂੰ ਥੋੜ੍ਹੀ ਰਾਹਤ ਮਿਲ ਗਈ, ਇਹਨਾਂ ਦਾ ਵਿਸ਼ਵਾਸ ਜਿਹੜਾ ਹੋਰ ਪਰਪੱਕ ਹੋ ਗਿਆ।
ਹੋਰ ਪੱਕਾ।
ਪਰ ਫਿਰ ਕੀ ਸਹਿਜੇ ਸਹਿਜੇ ਕੀ ਬਹੁਤ ਕੁਝ ਹੋਇਆ, ਇਹਨਾਂ ਦੇ ਘਰ ਸੰਤਾਨ ਪੈਦਾ ਹੋਈ ਤਾਂ ਇੱਕ ਪੁੱਤਰ ਇਹਨਾਂ ਦਾ ਜਿਹੜਾ ਸੀਗਾ ਉਹ ਬਿਮਾਰ ਪੈ ਗਿਆ। ਪਰ ਜਿਵੇਂ ਵਿਸ਼ਵਾਸ ਸੀਗਾ ਇਹਨਾਂ ਨੇ ਡਾਕਟਰੀ ਸਹਾਇਤਾ ਨਹੀਂ ਲਈ, ਔਰ ਉਹ ਸਹਾਇਤਾ ਡਾਕਟਰੀ ਸਹਾਇਤਾ ਨਾਲ ਠੀਕ ਹੋ ਸਕਦਾ ਸੀ ਬੱਚਾ, ਕਿਉਂਕਿ ਐਸੀ ਬਿਮਾਰੀ ਨਹੀਂ ਸੀ ਕਿ ਠੀਕ ਨਾ ਹੋ ਸਕਦੀ ਹੋਵੇ। ਪਰ ਸਿੱਟਾ ਕੀ ਨਿਕਲਿਆ, ਕਿਉਂਕਿ ਜਿਹੜੇ ਇਸ ਫਿਰਕੇ ਨਾਲ ਸੰਬੰਧਿਤ ਹੋਰ ਸੀ ਜਿਹੜੇ ਆਗੂ ਸੀਗੇ, ਉਹਨਾਂ ਨੇ ਵੀ ਸਲਾਹ ਦਿੱਤੀ ਕਿ ਨਹੀਂ ਦੇਖਣ ਡੋਲਣਾ ਨਾ, ਤੁਸੀਂ ਵਿਸ਼ਵਾਸ ਰੱਖੋ। ਸਿੱਟਾ ਕੀ ਨਿਕਲਿਆ ਕਿ ਇਹਨਾਂ ਦੇ ਬੇਟੇ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਇਹ ਝੰਜੋੜੇ ਗਏ। ਇਹਨਾਂ ਨੇ ਫਿਰ ਇਹ ਜਿਹੜਾ ਆਪਣਾ ਫਿਰਕਾ ਸੀ ਇਹਦੇ ਨਾਲ ਆਪਣਾ ਨਾਤਾ ਤੋੜ ਲਿਆ। ਇਸ ਤੋਂ ਬਾਅਦ ਇਹ ਜਿਹੜਾ ਮੀਆਂ ਬੀਬੀ ਆ, ਇਹਨਾਂ ਦੋਵਾਂ ਨੇ ਯੂ ਐਸ ਏ ਵਿੱਚ ਜਿਹੜੀ Children's Civil Rights to Health and Medical Care, ਇਹ ਜਿਹੜੀ ਸੰਸਥਾ, ਇਹ ਲਹਿਰ ਜਿਹੜੀ ਆ, ਇਹ ਇਹਨਾਂ ਦੋਵਾਂ ਨੇ ਤੋਰੀ ਸੀ।
ਠੀਕ।
ਅੱਜ ਵੀ ਯੂ ਐਸ ਏ ਵਿੱਚ, ਬਾਕੀ ਥਾਵਾਂ ਤੇ ਵੀ ਇਹ, ਜੇ ਆਪਾਂ ਯੂ ਐਸ ਏ ਦੀ ਗੱਲ ਕਰੀਏ ਕਿ ਇੱਕ ਨੇ, ਦੋ ਨੇ, ਸੈਂਕੜੇ ਨਹੀਂ, ਹਜ਼ਾਰਾਂ ਬੱਚੇ ਆ ਕਿ ਜਿਹੜੇ ਧਾਰਮਿਕ ਵਿਸ਼ਵਾਸ ਕਾਰਨ ਜਿਹੜੇ ਪੇਰੈਂਟਸ ਆ ਉਹ ਬੱਚਿਆਂ ਨੂੰ ਡਾਕਟਰੀ ਸਹਾਇਤਾ ਦੇਣੀ ਮੁਨਾਸਬ ਨਹੀਂ ਸਮਝਦੇ ਔਰ ਹਜ਼ਾਰਾਂ ਬੱਚਿਆਂ ਦੀ ਮੌਤ ਹੁੰਦੀ ਆ, ਜਿਹੜੀ ਬਿਮਾਰੀ ਉਹਨਾਂ ਨੂੰ ਲੱਗੀ ਆ, ਜਿਹੜੀ ਕਿ ਬਿਮਾਰੀ ਠੀਕ ਹੋ ਸਕਦੀ ਆ, ਪਰ ਦਵਾਈ ਦਾਰੂ ਨਾ ਕਰਨ ਕਾਰਨ ਉਹਨਾਂ ਦੀ ਮ੍ਰਿਤੂ ਹੋ ਜਾਂਦੀ ਆ।
ਠੀਕ।
ਇਹ ਇੱਕ ਸਾਡੇ ਸਾਹਮਣੇ ਉਦਾਹਰਨ ਹੈਗੀ ਆ ਕਿ ਇਹਨਾਂ ਨੇ ਫਿਰ ਲਹਿਰ ਚਲਾ ਦਿੱਤੀ ਔਰ ਇਸ ਲਹਿਰ ਚਲਾਉਣ ਨਾਲ ਜਿਹੜਾ ਉਹ ਸਰਕਾਰਾਂ ਨੂੰ ਵੀ ਕਾਨੂੰਨ ਬਣਾਉਣਾ ਪਿਆ, ਉਹ ਜ਼ਰੂਰੀ ਕਰਾਰ ਦਿੱਤਾ ਗਿਆ ਕਿ ਜਿਹੜਾ ਬੱਚਿਆਂ ਲਈ ਜਿਹੜੇ ਇਹ ਡਾਕਟਰੀ ਸਹਾਇਤਾ ਜਿਹੜੀ ਆ, ਜਿਹੜਾ ਨਹੀਂ ਦਵਾਊਗਾ ਉਹਨੂੰ ਬਕਾਇਦਾ ਸਜ਼ਾ ਮੁਕੱਰਰ ਕੀਤੀ ਗਈ।
ਐਗਜ਼ਾਮਪਲ। ਠੀਕ।
ਦੇਖੋ, ਇਹ ਪਹਿਲਾਂ ਲੋਕ ਵਿਸ਼ਵਾਸ ਕਰਦੇ ਸੀਗੇ, ਪਰ ਕਿਉਂਕਿ ਜਦੋਂ ਚੋਟ ਲੱਗੀ, ਆਪਣਾ ਪੁੱਤਰ ਜਿਹੜਾ ਉਹ ਇਹਨਾਂ ਦੇ ਸਾਹਮਣੇ ਤੜਫ ਤੜਫ ਕੇ ਪ੍ਰਾਣ ਤਿਆਗ ਗਿਆ, ਜਦ ਕਿ ਉਹ ਬਿਮਾਰੀ ਠੀਕ ਹੋ ਸਕਦੀ ਸੀਗੀ, ਤਾਂ ਇਹਨਾਂ ਨੂੰ ਉਦੋਂ ਠੇਸ ਪਹੁੰਚੀ, ਤਾਂ ਇਹਨਾਂ ਨੂੰ ਲੱਗਾ ਵੀ ਇਹ ਤੇ ਵਹਿਮ ਆ, ਇੱਕ ਭਰਮ ਆ, ਭਰਮ ਤੋਂ ਬਾਅਦ ਇਹਦੇ ਕੋਈ ਅਸਲੀਅਤ ਨਹੀਂ।
ਠੀਕ। ਹੂੰ ਹਾਂਜੀ,
ਤਾਂ ਉਹਨਾਂ ਨੇ ਫਿਰ ਆਪਣੀ ਰਹਿੰਦੀ ਜ਼ਿੰਦਗੀ ਇਸ ਗੱਲ ਦਾ ਪ੍ਰਚਾਰ ਕਰਦਿਆਂ ਲੋਕਾਂ ਨੂੰ ਜਾਗਰੂਕ ਕੀਤਾ, ਇਹ ਸੰਸਥਾ ਖੜ੍ਹੀ ਕੀਤੀ, ਜਿਹਦਾ ਜਿਹੜਾ ਉਹ ਚੰਗਾ ਸਿੱਟਾ ਨਿਕਲਿਆ ਔਰ ਬਹੁਤ ਸਾਰੇ ਹੋਰ ਜਿਹੜੇ ਸੱਜਣ ਸੀਗੇ ਉਹ ਇਸ ਲਹਿਰ ਵਿੱਚ ਸ਼ਾਮਲ ਹੁੰਦੇ ਗਏ ਔਰ ਸਰਕਾਰਾਂ 'ਤੇ ਦਬਾਅ ਵਧਿਆ।
ਉਹਦਾ ਕਰੈਕਟਿਵ ਮੈਜ਼ਰ
ਅੱਜ ਇਹਦਾ ਬਕਾਇਦਾ ਕਈਆਂ ਨੂੰ ਕਾਨੂੰਨ ਬਣਾਉਣਾ ਪਿਆ ਕਿ ਜਿਹੜੀ ਇਹ ਸਹਾਇਤਾ ਇਹ ਬੱਚਿਆਂ ਲਈ ਜ਼ਰੂਰੀ ਆ, ਮਾਪੇ ਇਹਨੂੰ ਇਗਨੋਰ ਨਹੀਂ ਕਰ ਸਕਦੇ। ਤੋ ਇੱਕ ਤਾਂ ਸਾਨੂੰ ਇਹ ਪਤਾ ਲੱਗਦਾ ਕਿ ਸਾਡੇ ਤੋਂ ਜਦੋਂ ਬੀਤਦੀ ਆ ਸਾਡੇ ਆਪਣੇ ਨਾਲ ਜਾਂ ਆਪਣਿਆਂ ਨਾਲ।
ਆਪਣੇ ਠੀਕ।
ਦੇਖੋ, ਪਿੱਛੇ ਜੀ ਸ਼ਾਇਦ ਗੰਗਾ ਨਗਰ ਦੀ ਗੱਲ ਆ, ਇੱਕ ਖਬਰ ਛਪੀ ਸੀ ਬੜੀ ਜਿਹੜੀ ਆ ਦੁਖਦਾਇਕ ਕਿ ਜਿਹੜੀ ਲੇਡੀ ਸੀ ਉਹ ਅਜੇ ਖੁਦ ਡਾਕਟਰ ਸੀ, ਉਹਦੇ ਦੋ ਬੇਟੇ ਸੀ। ਇੱਕ ਬੇਟਾ ਜਿਹੜਾ ਉਹ ਬੜਾ ਹੁਸ਼ਿਆਰ ਸੀਗਾ, ਪਰ ਦੂਜਾ ਜਿਹੜਾ ਥੋੜ੍ਹਾ ਜਿਹਾ ਸੁਸਤ ਸੀਗਾ, ਮੰਦਬੁੱਧੀ ਸੀ। ਉਹ ਤਾਂਤਰਿਕ ਦੇ ਢੇਰ ਚੜ੍ਹ ਗਈ ਔਰ ਤਾਂਤਰਿਕ ਨੇ ਉਹਨੂੰ ਆਖਿਆ ਕਿ ਇੰਜ ਕਰ ਕਿ ਤੂੰ ਜੇਕਰ ਆਪਣੇ ਜਿਹੜਾ ਜਿਹੜਾ ਲਾਇਕ ਬੱਚਾ ਉਹਦੇ ਗਲ ਦੇ ਲਾਗਿਓਂ ਥੋੜ੍ਹਾ ਜਿਹਾ ਨਸ ਕੱਟ ਕੇ ਜਿਹੜਾ ਲਹੂ ਆ ਥੋੜ੍ਹਾ ਕੱਢ ਕੇ ਉਹ ਜੇਕਰ ਤੂੰ ਬੱਚੇ ਨੂੰ ਕਿਸੇ ਨੂੰ ਪਿਲਾ ਦੇਵੇਂ ਤਾਂ ਤੇਰਾ ਉਹ ਬੱਚਾ ਵੀ ਜਿਹੜਾ ਉਹ ਹੁਸ਼ਿਆਰ ਬਣ ਜਾਊਗਾ। ਅਜੇ ਪੇਸ਼ੇ ਵਜੋਂ ਖੁਦ ਡਾਕਟਰ ਆ, ਅਨਪੜ੍ਹ ਨਹੀਂ ਗੀ। ਉਹਨੇ ਉਹਦੇ ਤਾਂਤਰਿਕ ਦੇ ਮਗਰ ਲਾ ਕੇ ਉਹਨੇ ਥੋੜ੍ਹਾ ਜਿਹਾ ਚੀਰਾ ਦਿੱਤਾ, ਵੱਧ ਦਿੱਤਾ ਗਿਆ, ਸਿੱਟਾ ਨਿਕਲਿਆ ਕਿ ਉਹਦਾ ਉਹ ਲੜਕਾ ਜਿਹੜਾ ਹੁਸ਼ਿਆਰ ਸੀ, ਸਿਆਣਾ ਸੀਗਾ, ਲਾਇਕ ਸੀਗਾ, ਉਹਦੀ ਡੈਥ ਹੋ ਗਈ।
ਜਿਹੜਾ ਬੰਦ ਉਹ ਤੇ ਵਿਚਾਰਾ ਉੱਦਾਂ ਹੀ ਰਿਹਾ, ਦੂਜਾ ਉਹਨੂੰ ਜੇਲ੍ਹ ਹੋ ਗਈ। ਹੁਣ ਇਹ ਲੋਕ ਥੋੜ੍ਹੇ ਵਿਸ਼ਵਾਸ ਕਰਨਗੇ। ਅੱਜ ਵੀ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੀ ਤਾਦਾਦ ਵੀ ਲੋਕ ਤਾਂਤਰਿਕਾਂ ਦੇ ਢੇਅ ਚੜ੍ਹ ਕੇ ਦੂਜਿਆਂ ਬੰਦਿਆਂ ਬੱਚਿਆਂ ਦੀ ਬਲੀ ਦਿੰਦੇ ਆ, ਕਿ ਨੌਜਵਾਨਾਂ ਦੀ ਦਿੰਦੇ ਆ, ਛੋਟੇ ਛੋਟੇ ਬੱਚਿਆਂ ਦੀ ਬਲੀ ਦਿੰਦੇ ਆ। ਪਰ ਜਦੋਂ ਫਿਰ ਉਹ ਫੜੇ ਜਾਂਦੇ ਆ, ਉਹਨਾਂ ਪਤਾ ਲੱਗਦਾ, ਫਿਰ ਸਮਝ ਆਉਂਦੀ ਆ, ਉਹ ਇਹ ਤਾਂ ਅਸੀਂ ਭਰਮ ਵਿੱਚ ਪੈ ਗਏ, ਭੁਲੇਖੇ 'ਚ ਪੈ ਗਏ, ਇਹ ਤਾਂ ਢੋਂਗ ਸੀ, ਪਖੰਡ ਸੀ।
ਕਈ ਤਰ੍ਹਾਂ।
ਉਹ ਇੱਕ ਤਾਂ ਪਤਾ ਲੱਗਦਾ ਸਾਨੂੰ ਜਦੋਂ ਇਸ ਤਰ੍ਹਾਂ ਦੀ ਕੋਈ ਹਾਦਸਾ ਵਾਪਰਦਾ।
ਠੀਕ ਹੈ।
ਦੂਜਾ ਹੈਗਾ ਕਿ ਅਸੀਂ ਜਦੋਂ ਸੰਗਤ ਕਰਦੇ ਹਾਂ ਚੰਗੇ ਪੁਰਸ਼ਾਂ ਦੀ, ਜਿਵੇਂ ਅਸੀਂ ਐਜ਼ ਸਿੱਖ ਹੋਣ ਦੇ ਨਾਤੇ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਜਦੋਂ ਖੁਦ ਵਿਚਾਰਦੇ ਹਾਂ, ਇਹ ਠੀਕ ਆ ਕਿ ਜਿਵੇਂ ਪਹਿਲਾਂ ਆਪਾਂ ਇਸ਼ਾਰਾ ਵੀ ਕੀਤਾ ਕਿ ਸਾਡੇ ਵਿੱਚ ਹੀ ਗੁਰਬਾਣੀ ਨੂੰ ਲੈ ਕੇ ਹੀ ਵਹਿਮਾਂ ਭਰਮਾਂ ਵਿੱਚ ਪਾਉਣ ਵਾਲਿਆਂ ਦੀ ਵੀ ਕੋਈ ਘਾਟ ਨਹੀਂ, ਪਰ ਜਿਹੜਾ ਕੋਈ ਆਪ ਧਿਆਨ ਨਾਲ ਵਿਚਾਰ ਕੇ ਇਸ ਨੂੰ ਪੜ੍ਹਦਾ, ਸਮਝਦਾ, ਵਿਚਾਰਦਾ, ਤਾਂ ਉਹਨੂੰ ਸਮਝ ਆਉਂਦੀ ਆ ਕਿ ਜੋ ਮੈਂ ਮੰਨੀ ਬੈਠਾ ਇਹ ਤਾਂ ਸੱਚ ਨਹੀਂ, ਇਹ ਤਾਂ ਭਰਮ ਆ, ਮੈਂ ਤਾਂ ਅੰਧ ਵਿਸ਼ਵਾਸ ਹੀ ਫਸਿਆ ਰਿਹਾ, ਭਰਮ ਹੀ ਰਿਹਾ।
ਠੀਕ
ਜਿਵੇਂ ਮੈਂ ਆਪਾਂ ਪਹਿਲੇ ਐਪੀਸੋਡ 'ਚ ਗੱਲ ਕੀਤੀ ਸੀ, ਜੇ ਜਾਤ ਪਾਤ ਦੀ ਗੱਲ ਆ ਜਾਂ ਵਹਿਮਾਂ ਭਰਮਾਂ ਦੀ ਗੱਲ ਆ, ਚੰਗੇ ਮਾੜੇ ਦਿਨਾਂ ਦੀ ਗੱਲ ਆ, ਜਾਂ ਹੋਰ ਇਹੋ ਜਿਹੇ ਜਿਹੜੇ ਵਹਿਮ ਭਰਮ ਆ, ਜਾਂ ਧਾਰਮਿਕ ਚਿੰਨ੍ਹਾਂ ਦੀ ਗੱਲ ਆ, ਧਾਰਮਿਕ ਕਰਮਕਾਂਡਾਂ ਦੀ ਗੱਲ ਆ, ਜੇ ਅਸੀਂ ਕਰ ਰਹੇ ਹਾਂ ਪਰ ਸਾਨੂੰ ਉਹਨਾਂ ਵਿੱਚੋਂ ਕੋਈ ਰਸ ਨਹੀਂ ਆ ਰਿਹਾ, ਸਵਾਦ ਨਹੀਂ, ਕੋਈ ਅਸੀਂ ਗੇਨ ਨਹੀਂ ਕਰ ਰਹੇ, ਕੋਈ ਹਾਸਲ ਨਹੀਂ ਕਰ ਪਾ ਰਹੇ, ਤਾਂ ਸਾਨੂੰ ਨਿਰਾਸ਼ਤਾ ਹੀ ਪੱਲੇ ਪੈਂਦੀ ਆ। ਤਾਂ ਸਾਨੂੰ ਫਿਰ ਥੋੜ੍ਹੀ ਜਿਹੀ ਸੁਰਤ ਆਉਂਦੀ ਆ ਕਿ ਬਈ ਅਸੀਂ ਤਾਂ ਵਹਿਮਾਂ ਭਰਮਾਂ 'ਚ ਪਏ ਰਹੇ, ਇਹ ਤਾਂ ਅੰਧ ਵਿਸ਼ਵਾਸ ਸੀ, ਇਹ ਭਰਮ ਸੀ, ਇਹ ਤਾਂ ਸਾਡਾ ਵਹਿਮ ਸੀ।
ਠੀਕ ਹੈ।
ਜਿਵੇਂ ਜੇ ਧਰਮ ਗ੍ਰੰਥਾਂ ਦੇ ਪਠਨ ਪਾਠ ਦੀ ਗੱਲ ਕਰ ਲਈਏ ਤਾਂ ਇਹ ਜਿੱਦਾਂ ਆਮ ਸਮਝਿਆ ਜਾਂਦਾ ਕਿ ਤੁਸੀਂ ਇੰਨੇ ਪਾਠ ਕਰ ਲਓਗੇ ਤੁਹਾਡਾ ਬੇੜਾ ਪਾਰ ਹੋ ਜਾਊਗਾ ਜਾਂ ਤੁਹਾਡੀ ਕਾਮਨਾ ਪੂਰੀ ਹੋ ਜਾਊਗੀ,
ਹਾਂ, ਬਿਲਕੁਲ। ਉਹ ਫਲ ਦੀ ਭਾਵਨਾ ਪਹਿਲੇ ਅਸੀਂ ਲਾ ਲਈ।
ਜਿਹੜੀ ਉਹ ਆ ਗਈ, ਜਿਹੜੀ ਅਸਲੀ ਗੱਲ ਸੀ ਉਹ ਪਿੱਛੇ ਰਹਿ ਗਈ।
ਹਾਂਜੀ,
ਜੇ ਕਿਸੇ ਦੀ ਪੂਰੀ ਹੋ ਗਈ ਤਾਂ ਵਹਿਮ ਪਰਪੱਕ ਹੋ ਜਾਂਦਾ ਕਿ ਜੀ ਮੈਂ ਹਾਂ ਜੋ ਮੈਂ ਦੱਸੀ ਸੀ ਵਿਧੀ ਅਨੁਸਾਰ ਕਰ ਲਿਆ ਤੇ ਮੇਰਾ ਕੰਮ ਪੂਰਾ ਹੋ ਗਿਆ, ਜੇ ਨਹੀਂ ਹੋਇਆ ਤਾਂ ਅਸੀਂ ਨਿਰਾਸ਼ ਹੋ ਜਾਂਦੇ ਹਾਂ, ਕਹਿੰਦੇ ਨਹੀਂ ਇਹ ਬਾਣੀ ਦਾ ਮੈਂ ਇਹ ਸੱਚਾਈ ਹੈ ਨਹੀਂ, ਗੁਰਬਾਣੀ ਦੀ ਗੱਪਾਂ ਮਾਰੀਆਂ ਹੋਈਆਂ। ਹੁਣ ਜੇਕਰ ਅਸੀਂ ਖੁਦ ਵਿਚਾਰੀਏ ਤਾਂ ਸਾਨੂੰ ਪਤਾ ਲੱਗੂਗਾ ਗੁਰਬਾਣੀ ਵਿੱਚ ਗੱਪਾਂ ਨਹੀਂ ਮਾਰੀਆਂ ਹੋਈਆਂ, ਬਲਕਿ ਸਾਨੂੰ ਗੁਰਬਾਣੀ ਦੇ ਨਾਂ ਤੇ ਗੱਪਾਂ ਮਾਰਨ ਵਾਲਿਆਂ ਨੇ ਗੁਰਬਾਣੀ ਨੂੰ ਆਧਾਰ ਬਣਾ ਕੇ ਉਹ ਸਾਨੂੰ ਗੁੰਮਰਾਹ ਕੀਤਾ, ਸਾਨੂੰ ਵਹਿਮਾਂ ਭਰਮਾਂ ਵਿੱਚ ਪਾਇਆ।
ਹਾਂ, ਇੱਕ ਭਰਮ ਪਾ ਪਾਇਆ
ਗੁਰਬਾਣੀ ਤਾਂ ਸਾਨੂੰ ਵਹਿਮਾਂ ਭਰਮਾਂ ਚੋਂ ਬਾਹਰ ਕੱਢਦੀ ਆ।
ਬਾਹਰ। ਠੀਕ ਹੈ,
ਤਾਂ ਫਿਰ ਦੇਖੋ ਇੱਕ ਹੋਰ ਕਾਰਨ ਆ ਕਿ ਜਦੋਂ ਅਸੀਂ ਥੋੜ੍ਹਾ ਜਿਹਾ ਅੱਖਾਂ ਖੋਲ੍ਹ ਕੇ ਸੁਚੇਤ ਹੋ ਕੇ ਦੇਖਦੇ ਹਾਂ, ਉਹ ਕਹਿੰਦੇ ਆ ਨਾ ਕਿ ਇੱਕ ਮਾਈ ਸੀ, ਪੁਰਾਣੀ ਗੱਲ ਆ ਕਿ ਪਹਿਲਾਂ ਆਪਾਂ ਆਪਾਂ ਉਸ ਯੁੱਗ ਵੇਖਿਆ ਕਿ ਸਵੇਰੇ ਘੜੀਆਂ ਤਾਂ ਉਹਨਾਂ ਹੁੰਦੀਆਂ ਨਹੀਂ ਸੀਗੀਆਂ, ਟਾਵੀਂ ਟਾਵੀਂ ਹੁੰਦੀਆਂ ਸੀ ਕਿ ਕੁੱਕੜ ਬਾਂਗ ਦਿੰਦਾ ਸੀ, ਆਪਾਂ ਸਮਝ ਜਾਂਦੇ ਸੀਗੇ ਹੁਣ ਆਹ ਸਮਾਂ ਹੋ ਗਿਆ।
ਤਾਂ ਮਾਈ ਭਾਗ ਕੁੱਕੜ ਸੀ, ਬਾਂਗ ਦਿੰਦਾ ਸੀ। ਉਹ ਸਮਝਦੀ ਸੀ ਕਿ ਜਿਹੜਾ ਸੂਰਜ ਆ, ਜਦੋਂ ਮੇਰਾ ਕੁੱਕੜ ਬਾਂਗ ਦਿੰਦਾ ਉਹ ਥੋੜ੍ਹੇ ਚਿਰਾਂ ਬਾਅਦ ਨਿਕਲਦਾ। ਉਹਨੂੰ ਇਹ ਭਰਮ ਪੈ ਗਿਆ, ਵਹਿਮ ਹੋ ਗਿਆ। ਉਹ ਪਿੰਡ ਵਾਲਿਆਂ ਨਾਲ ਲੜਾਈ ਹੋ ਗਈ ਤਾਂ ਉਹ ਰੁੱਸ ਕੇ ਚਲੀ ਗਈ, ਦੂਜੇ ਪਿੰਡ ਚਲੀ ਗਈ, ਆਪਣੇ ਕੁੱਕੜ ਨੂੰ ਲੈ ਕੇ ਆਖਣ ਲੱਗੀ ਕਿ ਹੁਣ ਮੈਂ ਦੇਖੂੰ ਤੁਹਾਨੂੰ, ਫਿਰ ਸੂਰਜ ਦਾ ਮੂੰਹ ਕਿਵੇਂ ਵੇਖੋਗੇ। ਉਹਨੂੰ ਇਹ ਭਰਮ ਹੋ ਗਿਆ, ਵਹਿਮ ਹੋ ਗਿਆ ਕਿ ਮੇਰਾ ਕੁੱਕੜ ਬਾਂਗ ਦਿੰਦਾ ਤਾਂ ਤਾਂ ਹੀ ਸੂਰਜ ਚੜ੍ਹਦਾ, ਤਾਂ ਇਹਨਾਂ ਲੋਕਾਂ ਦੇ ਚਾਨਣੇ ਦਾ ਮੂੰਹ ਵੇਖਣਾ ਨਸੀਬ ਹੁੰਦਾ। ਉਹ ਦੂਜੇ ਪਿੰਡ ਚਲੀ ਗਈ, ਕੁੱਕੜ ਨੇ ਆਪਣੇ ਸੁਭਾਅ ਅਨੁਸਾਰ ਤੇ ਬਾਂਗ ਦਿੱਤੀ ਤਾਂ ਉਹਨੂੰ ਉਹਦਾ ਵਹਿਮ ਹੋਰ ਪਰਪੱਕ ਹੋ ਗਿਆ ਕਿ ਹੁਣ ਇਹਨਾਂ ਪਿੰਡਾਂ ਵਾਲਿਆਂ ਜਿਹੜਾ ਇਹ ਚਾਨਣਾ ਦੇਖ ਸਕਣਗੇ, ਸੂਰਜ ਚੜ੍ਹੂਗਾ, ਪਰ ਉਹ ਤਾਂ ਹੁਣ ਰੋਂਦੇ ਹੋਣਗੇ। ਪਰ ਸਹਿਜੇ ਸਹਿਜੇ ਉਹਨੂੰ ਪਤਾ ਲੱਗਾ ਕਿ ਨਹੀਂ, ਕੁੱਕੜ ਤੋਂ ਕੁੱਕੜ ਬਾਂਗ ਨਾ ਵੀ ਦੇਊ ਤਾਂ ਵੀ ਸੂਰਜ ਨੇ ਚੜ੍ਹਨਾ। ਤੋ ਕਈ ਵਾਰਾਂ ਇਹਦਾ ਕਿ ਸਾਨੂੰ ਇਹੋ ਜਿਹੀਆਂ ਗੱਲਾਂ ਜਦੋਂ ਅਸੀਂ ਵਿਸ਼ਾਲ ਹਿਰਦੇ ਨਾਲ ਦੇਖਦੇ ਹਾਂ, ਅੱਖਾਂ ਖੋਲ੍ਹ ਕੇ ਦੇਖਦੇ ਹਾਂ, ਨੀਝ ਨਾਲ ਵੇਖਦੇ ਹਾਂ ਕਿ ਭਾਈ ਇਹ ਤਾਂ ਜਿਹੜੀ ਇਹ ਸਰਵ ਵਿਆਪਕ ਸੱਚਾਈ ਆ, ਇਹਦੇ ਨਾਲ ਜਿਹੜਾ ਕਿ ਮੇਰੇ ਨਾਲ ਸੰਬੰਧ ਨਹੀਂ, ਮੇਰੇ ਨਾਲ ਮੈਂ ਨਹੀਂ ਥੰਮਿਆ ਸੰਸਾਰ, ਬਲਕਿ ਜਿਹੜਾ ਇਹਦੇ ਸਰਵ ਵਿਆਪਕ ਸੱਚਾਈ ਆ।
ਹਾਂਜੀ,
ਤਾਂ ਸਾਨੂੰ ਥੋੜ੍ਹਾ ਜਿਹਾ ਜਿਹੜਾ ਅਸੀਂ ਸੁਚੇਤ ਹੁੰਦੇ ਹਾਂ। ਫਿਰ ਇੱਕ ਪੱਖ ਹੋਰ ਆ ਕਿ ਜਿਨ੍ਹਾਂ ਲੋਕਾਂ ਤੇ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ ਕਿ ਇਹ ਲੋਕ ਜਿਹੜੇ ਆ ਇਹ ਸੱਚ ਆਖ ਰਹੇ ਆ, ਜਦੋਂ ਅਸੀਂ ਦੇਖਦੇ ਹਾਂ ਕਿ ਨਹੀਂ, ਇਹ ਖੁਦ ਇਹ ਡਾਵਾਂ ਡੋਲ ਹੋ ਗਏ ਆ, ਔਰ ਜਾਗਰੂਕ ਲੋਕ ਜਿਹੜੇ ਆ ਉਹ ਸਵਾਲ ਉਠਾਉਂਦੇ ਆ। ਜਿਵੇਂ ਗੁਰਬਾਣੀ ਵਿੱਚ ਕਬੀਰ ਸਾਹਿਬ ਦਾ ਇੱਕ ਫਰਮਾਨ ਆ ਕਿ ਉਹ ਜਿਹੜਾ ਪ੍ਰੋਧ ਜਮਾਤ ਆ ਉਹਨੂੰ ਉਹਨੂੰ ਸੰਬੋਧਨ ਕਰਦੇ ਆ, ਕਹਿੰਦੇ ਆ ਕਿ ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ, ਕਬੂ ਨਾ ਪਾਰ ਉਤਾਰ ਚਰਾਇਓ ਕੈਸੇ ਖਸਮ ਹਮਾਰੇ। ਕਿ ਅਸੀਂ ਚਿਰਾਂ ਤੋਂ ਤੁਹਾਡੀਆਂ ਗਊਆਂ ਬਣੇ ਰਹੇ, ਤੁਸੀਂ ਸਾਡੇ ਰਖਵਾਲੇ ਬਣੇ ਰਹੇ, ਪਰ ਤੁਸੀਂ ਸਾਨੂੰ ਕਦੀ ਵੀ ਜਿਹੜਾ ਉਹ ਪਾਰਲੇ ਪਾਸੇ ਉਹ ਪਾਰ ਜਾ ਕੇ ਤੁਸੀਂ ਪਾਰ ਨਹੀਂ ਲੰਘਾਇਆ। ਤੁਸੀਂ ਰਖਵਾਲੇ ਜ਼ਰੂਰ ਬਣੇ ਰਹੇ, ਪਰ ਤੁਸੀਂ ਸਾਡਾ ਕੋਈ ਸਵਾਰਿਆ ਨਹੀਂ।
ਸਵਾਰਿਆ ਨਹੀਂ।
ਤੁਸੀਂ ਆਪਣਾ ਜ਼ਰੂਰ ਸੰਵਾਰਿਆ, ਪਰ ਸਾਡਾ ਸਵਾਰਨ ਦੇ ਬਜਾਏ ਤੁਸੀਂ ਵਿਗਾੜਿਆ ਹੀ ਵਿਗਾੜਿਆ। ਤੁਸੀਂ ਕਦੇ ਵੀ ਸਾਨੂੰ ਉਹ ਆਤਮ ਸੁੱਖ, ਉਹ ਸ਼ਾਂਤੀ, ਉਹ ਸਕੂਨ ਉਹ ਤੁਸੀਂ ਸਾਨੂੰ ਨਹੀਂ ਦੇ ਸਕੇ, ਨਹੀਂ ਦਵਾ ਸਕੇ। ਖੁਦ ਤੁਸੀਂ ਹਰ ਤਰ੍ਹਾਂ ਦੀਆਂ ਸਹੂਲਤਾਂ ਮਾਣੀਆਂ, ਪਰ ਸਾਨੂੰ ਤੁਸੀਂ ਡਰਾਵਾ ਦੇ ਦਿੱਤਾ ਕਿ ਤੁਸੀਂ ਆਹ ਕਰੋਗੇ ਨਰਕਾਂ ਜਾਓਗੇ, ਸਵਰਗਾਂ ਦੇ ਵਾਂਝੇ ਰਹਿ ਜਾਓਗੇ, ਜੁੜਾਂ 'ਚ ਭਟਕੋਗੇ। ਤਾਂ ਸਾਨੂੰ ਜਦੋਂ ਅਸੀਂ ਥੋੜ੍ਹਾ ਜਿਹਾ ਸੁਚੇਤ ਸੋਚਦੇ ਹਾਂ ਕਿ ਬਾਈ ਜੇਕਰ ਇਹ ਸੱਚ ਆ ਤਾਂ ਫਿਰ ਇਹ ਲੋਕ ਖੁਦ ਕਿਉਂ ਨਹੀਂ ਮੰਨਦੇ, ਇਹ ਖੁਦ ਕਿਉਂ ਨਹੀਂ ਸਵੀਕਾਰ ਕਰਦੇ। ਜਿਵੇਂ ਕਈ ਅੱਜ ਵੀ ਐਸੇ ਲੋਕ ਜਿਹੜੇ ਹੈਗੇ ਆ ਉਹ ਸਾਡੇ ਸਾਡੇ ਆਪਣੇ ਸਿੱਖ ਜਗਤ ਵਿੱਚ ਹੈਗੇ ਜਿਹੜੇ ਕਿ ਦਵਾਈਆਂ ਦਾ ਵਿਰੋਧ ਕਰਨਗੇ, ਖੰਡਨ ਕਰਨਗੇ ਕਿ ਬਈ ਦਵਾਈਆਂ ਨਹੀਂ ਵਰਤਣੀਆਂ, ਬਸ ਤੁਸੀਂ ਆਹ ਜਤਨ ਕਰੋਗੇ ਤੁਸੀਂ ਠੀਕ ਹੋ ਜਾਓਗੇ।
ਬਿਲਕੁਲ ਕਰਦੇ। ਹਾਂ ਹਾਂ
ਪਰ ਜਦੋਂ ਆਪ ਬਿਮਾਰ ਹੁੰਦੇ ਆ ਤਾਂ ਡਾਕਟਰ ਕੋਲ ਭੱਜਦੇ ਆ, ਉਹ ਆਪ ਹਸਪੀਟਲ ਦਾਖਲ ਹੁੰਦੇ ਆ। ਪਰ ਜੇਕਰ ਜਿਨ੍ਹਾਂ ਲੋਕਾਂ ਨੇ ਉਹਨਾਂ ਉੱਤੇ ਵਿਸ਼ਵਾਸ ਕਰਕੇ ਉਹਨਾਂ ਨੇ ਡਾਕਟਰੀ ਸਹਾਇਤਾ ਲੈਣ ਤੋਂ ਮਨਾ ਕਰ ਦਿੱਤਾ, ਨਾ ਕਰ ਦਿੱਤੀ, ਜਦੋਂ ਉਹ ਥੋੜ੍ਹੀ ਜਿਹੀ ਅੱਖਾਂ ਖੋਲ੍ਹ ਕੇ ਦੇਖਣ ਪਈ ਇਹ ਸਾਨੂੰ ਜਿਹੜੇ ਕਹਿੰਦੇ ਸੀ ਜਿਹਨਾਂ ਦੇ ਪਿੱਛੇ ਲੱਗ ਕੇ ਅਸੀਂ ਇਹ ਸਹਾਇਤਾ ਲੈਣੀ ਬੰਦ ਕਰ ਦਿੱਤੀ, ਇਹ ਤਾਂ ਖੁਦ ਇਹਨਾਂ ਨੂੰ ਮਾੜਾ ਜਿਹਾ ਬੁਖਾਰ ਚੜ੍ਹਿਆ ਤਾਂ ਡਾਕਟਰ ਕੋਲ ਭੱਜੇ ਗਏ, ਇਹ ਆਪ ਹਸਪੀਟਲ ਦਾਖਲ ਇਲਾਜ ਕਰਾ ਰਹੇ ਆ।
ਤਾਂ ਸਾਨੂੰ ਸਾਡਾ ਭਰਮ ਦੂਰ ਹੁੰਦਾ ਕਿ ਨਹੀਂ ਭਾਈ, ਇਹ ਜੋ ਕਹਿ ਰਹੇ ਆ ਇਹ ਸੱਚ ਨਹੀਂ ਕਹਿ ਰਹੇ, ਇਹਦੇ ਵਿੱਚ ਕੋਈ ਅਸਲੀਅਤ ਨਹੀਂ, ਕੋਈ ਹਕੀਕਤ ਨਹੀਂ। ਤਾਂ ਫਿਰ ਉਹਨੂੰ ਇਹ ਪਤਾ ਚੱਲਦਾ ਕਿ ਨਹੀਂ, ਮੈਂ ਭਰਮ ਵਿੱਚ ਸੀ, ਅੰਧ ਵਿਸ਼ਵਾਸ ਦਾ ਧਾਰਨੀ ਹੋਇਆ ਹੋਇਆ ਸੀ, ਇਹ ਸੱਚ ਨਹੀਂ। ਤੋ ਇਹ ਕੁਝ ਜਿਹੜੇ ਇਹ ਲੱਛਣ ਆ ਕਿ ਜਿਨ੍ਹਾਂ ਰਾਹੀਂ ਅਸੀਂ ਇਸ ਚੀਜ਼ ਨੂੰ ਸਮਝ ਕੇ, ਪਹਿਚਾਣ ਕੇ ਇਸ ਭਰਮ ਤੋਂ ਛੁਟਕਾਰਾ ਪਾ ਸਕਦੇ ਹਾਂ।
ਇਸ ਲੱਛਣ।
ਔਰ ਸਾਡੇ ਲਈ ਦੇਖੋ ਜਿਹੜੀ ਗੁਰਬਾਣੀ ਆ, ਗੁਰਬਾਣੀ ਸਾਨੂੰ ਇਹਨਾਂ ਵਹਿਮਾਂ ਭਰਮਾਂ ਤੋਂ ਮੁਕਤ ਕਰਦੀ ਆ। ਪਰ ਜੇਕਰ ਅਸੀਂ ਖੁਦ ਬਾਣੀ ਨਹੀਂ ਪੜ੍ਹਾਂਗੇ, ਨਹੀਂ ਵਿਚਾਰਾਂਗੇ, ਸਮਝਣ ਦੀ ਕੋਸ਼ਿਸ਼ ਨਹੀਂ ਕਰਾਂਗੇ, ਇਸ ਖਿਆਲ ਨਾਲ, ਇਸ ਭਾਵਨਾ ਨਹੀਂ ਪੜ੍ਹਾਂਗੇ ਕਿ ਬਾਣੀ ਨੂੰ ਅਸੀਂ ਸਮਝਣਾ ਕਿ ਇਹਦੇ ਵਿੱਚ ਲਿਖਿਆ ਕੀ ਆ, ਓਨਾ ਚਿਰ ਅਸੀਂ ਠੀਕ ਨਹੀਂ ਸਮਝ ਸਕਾਂਗੇ। ਕਿਉਂਕਿ ਧਰਮ ਦੀ ਦੁਨੀਆ ਵਿੱਚ ਸ਼ਾਇਦ ਸ਼ਬਦ ਵਰਤਣਾ ਯੋਗ ਨਾ ਹੋਵੇ, ਧਰਮ ਦੇ ਜਿਹੜਾ ਨਾਮ ਵਰਤ ਕੇ ਸੋ ਕਾਲਡ ਅਖੌਤੀ ਜਿਹੜੇ ਧਾਰਮਿਕ ਆਗੂ ਆ, ਜਿਸ ਤਰ੍ਹਾਂ ਨਾਲ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਇਹ ਸਾਨੂੰ ਤਾਂ ਹੀ ਪਤਾ ਚੱਲੂਗਾ ਜੇਕਰ ਅਸੀਂ ਗੁਰਬਾਣੀ ਨੂੰ ਖੁਦ ਪੜ੍ਹਾਂਗੇ, ਵਿਚਾਰਾਂਗੇ, ਸਮਝਾਂਗੇ ਕਿ ਭਾਈ ਜੋ ਕੁਝ ਕਹਿ ਰਹੇ ਆ ਕਿ ਭਾਈ ਤੁਸੀਂ ਪੜ੍ਹੋਗੇ ਤੁਹਾਡਾ ਸਾਰਾ ਕੁਝ ਜਿਹੜਾ ਤੁਹਾਡੀ ਆਹ ਕਾਮਨਾ ਪੂਰੀ ਹੋ ਜਾਊਗੀ, ਉਹ ਤੁਹਾਨੂੰ ਫਲ ਮਿਲ ਜਾਊਗਾ। ਇਹ ਜਿਹੜਾ ਇਹ ਖੁਦ ਲੋਕ ਜਿਹੜਾ ਇਹਨਾਂ ਨੂੰ ਆਪ ਖੁਦ ਵਿਸ਼ਵਾਸ ਨਹੀਂ, ਤਾਂ ਇਹਦਾ ਭਾਵ ਆ ਕਿ ਜੋ ਕੁਝ ਕਹਿ ਰਹੇ ਆ ਇਹ ਸੱਚ ਨਹੀਂ, ਤਾਂ ਸਾਨੂੰ ਠੋਕਰ ਵੱਜੂਗੀ।
ਸੱਚ।
ਅਸੀਂ ਇਸ ਭਰਮ ਤੋਂ ਆਪਣੇ ਆਪ ਨੂੰ ਇਹ ਉੱਪਰ ਉਠਾਉਣ ਦੀ ਕੋਸ਼ਿਸ਼ ਕਰਾਂਗੇ, ਸਾਨੂੰ ਸਮਝ ਆ ਜਾਊਗੀ, ਮਹਿਸੂਸ ਕਰਾਂਗੇ ਕਿ ਭਾਈ ਅਸੀਂ ਭਰਮ ਵਿੱਚ ਹਾਂ, ਅਸੀਂ ਅੰਧ ਵਿਸ਼ਵਾਸ ਵਿੱਚ ਹਾਂ। ਜੀ
ਤੇ ਜੇ ਅਸੀਂ ਇੱਦਾਂ ਇਹਨੂੰ ਕਹਿ ਕੇ ਦੇਖੀਏ, ਜਿੱਦਾਂ ਤੁਸੀਂ, ਮੈਂ ਸਮਰਾਈਜ਼ ਕਰਾਂ ਕਿ ਜੇ ਕੋਈ ਵੀ ਸਾਡੇ ਵਿੱਚੋਂ ਕੋਈ ਇਹ ਵਹਿਮ ਪਾ ਲੈਂਦਾ ਕਿ ਮੇਰੇ ਇਹ ਕਰਨ ਨਾਲ ਮੈਨੂੰ ਇਹ ਫਿਜ਼ੀਕਲ ਫਲ ਮਿਲਦਾ, ਤੇ ਉਹ ਭਰਮ ਵਿੱਚ ਹੈ ਹੀ ਹੈ।
ਜੀ ਜੀ।
ਕੀ ਅਸੀਂ ਇਹ ਸਟੇਟਮੈਂਟ ਦੇ ਸਕਦੇ ਹਾਂ ਕਿ ਜੇ ਕੋਈ ਫਿਜ਼ੀਕਲ ਫਲ ਵਾਸਤੇ ਗੁਰਬਾਣੀ ਨੂੰ ਪੜ੍ਹਨ ਲਈ ਜਾਂ ਕੋਈ ਕਰਮ ਕਰਨ ਲਈ ਕਹਿ ਦਿੰਦਾ, ਤੇ ਇਹਦਾ ਮਤਲਬ ਉਹ ਉਹ ਬੰਦਾ ਆਇਡੈਂਟੀਫਾਈ ਕਰ ਲੇ ਕਿ ਉਹ ਵਹਿਮ ਵਿੱਚ ਹੈਗਾ ਹੀ ਹੈਗਾ?
ਆ ਦੇਖੋ, ਇਹਦਾ 'ਚ ਪੱਕੇ ਵਿਚਾਰ ਨਾਲ ਆ ਕਿ ਜਿਹੜਾ ਬਾਣੀ ਦਾ ਅਸਲ ਫਲ ਆ, ਜੋ ਫਲ ਦਾ ਰੂਪ ਆ, ਉਸ ਨਹੀਂ ਮੈਂ ਉਹ ਦੱਸ ਰਿਹਾ, ਕਿਉਂਕਿ ਸਾਡਾ ਮਨ ਵੀ ਤਨ ਨੂੰ ਪ੍ਰਭਾਵਿਤ ਕਰਦਾ, ਇਸ ਦਾ ਆਪਾਂ ਇਹ ਇਹਨੂੰ ਇਨਕਾਰ ਨਹੀਂ ਕਰ ਸਕਦੇ।
ਨਹੀਂ, ਫਿਜ਼ੀਕਲ ਫਲ ਦੀ ਮੈਂ ਗੱਲ ਕੀਤੀ।
ਪਰ ਜੇਕਰ ਕੋਈ ਇਹ ਸਮਝ ਕੇ ਕਿ ਮੰਨ ਲਓ ਮੈਂ ਬਾਣੀ ਸਮਝਿਆ, ਜਿਵੇਂ ਬਾਣੀ ਕਹਿੰਦੀ ਆ ਕਿ ਜੇ ਤੂੰ ਸ਼ਾਂਤੀ ਚਾਹੁੰਦਾ ਤਾਂ ਫਿਰ ਕਿਆ ਪਰ ਕਾ ਬੁਰਾ ਨ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਇਹ ਦੁੱਖ ਦਾ ਪਤਾ ਨੂੰ ਆਤਮ ਕਲੇਸ਼ ਨਹੀਂ ਹੋਊਗਾ, ਕਿਉਂਕਿ ਜੇ ਅਸੀਂ ਬੇਚੈਨ ਆ, ਅਸ਼ਾਂਤ ਆ, ਤਾਂ ਸਾਡਾ ਸਰੀਰ ਵੀ ਪ੍ਰਭਾਵਿਤ ਹੋਊਗਾ। ਹਾਂ, ਜੇਕਰ ਇਸ ਪੱਖੋਂ ਕੋਈ ਇਸ ਖਿਆਲ ਨੂੰ ਰੱਖ ਸਾਹਮਣੇ ਰੱਖ ਕੇ ਕਰ ਰਿਹਾ ਤਾਂ ਬਿਲਕੁਲ ਠੀਕ ਆ ਕਿ ਸਾਨੂੰ ਜਿਹੜਾ ਸਾਡਾ ਮਨ ਬਲਵਾਨ ਆ ਤੇ ਤਨ ਬਲਵਾਨ ਹੋਊਗਾ।
ਹੂੰ ਠੀਕ ਆ।
ਜੇ ਮਨ ਕਮਜ਼ੋਰ ਆ ਤੇ ਤਨ ਸ਼ਕਤੀਸ਼ਾਲੀ ਕਿੰਨਾ ਵੀ ਹੋਵੇ ਤਾਂ ਫਿਰ ਵੀ ਉਹ ਕਮਜ਼ੋਰ ਹੀ ਪੈ ਜਾਊਗਾ। ਜੇਕਰ ਅਸੀਂ ਇਸ ਪੱਖੋਂ ਦੇਖ ਰਹੇ ਹਾਂ ਤਾਂ ਬਿਲਕੁਲ ਠੀਕ ਆ ਕਿ ਜੇਕਰ ਸੋਚਦੇ ਆ ਤਾਂ ਉਹ ਵਹਿਮ ਦਾ ਹੀ ਰੂਪ ਆ।
ਔਰ ਫਿਰ ਇਹ ਵੀ ਗੱਲ ਸਾਨੂੰ ਦੇਖੋ ਬਾਣੀ ਸਮਝਣ ਦੀ ਲੋੜ ਆ ਕਿ ਜਿਨ੍ਹਾਂ ਮਨੁੱਖਾਂ ਨੇ ਦਰਵਾਜ਼ੇ ਆਪਣੇ ਸਾਰੇ ਗਿਆਨ ਇੰਦਰੀ ਬੰਦ ਕੀਤੇ ਹੋਏ ਆ, ਉਹਨਾਂ ਮਨੁੱਖਾਂ ਨੂੰ ਜਗਾਉਣਾ ਉਹ ਕਿਸੇ ਤਰ੍ਹਾਂ ਵੀ ਉਹ ਜਾਗਦੇ ਨਹੀਂ, ਉਹ ਬਾਹਰ ਨਹੀਂ ਨਿਕਲ ਸਕਦੇ, ਇਸੇ ਲਈ ਜਿਹੜਾ ਉਹ ਇਹ ਆਖਿਆ ਜਾਂਦਾ ਕਿ ਵਹਿਮ ਦਾ ਕੋਈ ਇਲਾਜ ਨਹੀਂ, ਔਰ ਸਾਰੇ ਇਲਾਜ ਆ ਕਿ ਵਹਿਮ ਦਾ ਕੋਈ ਇਲਾਜ ਨਹੀਂ।
ਮੁਸ਼ਕਲ।
ਉਹ ਕਹਿੰਦੇ ਆ ਕਿ ਕੋਈ ਕਿਸੇ ਨੂੰ ਵਹਿਮ ਪੈ ਗਿਆ ਕਿ ਮੈਂ ਅਨਾਜ ਦਾ ਦਾਣਾ ਬਣ ਗਿਆ, ਹੁਣ ਵਹਿਮ ਦਾ ਕੋਈ ਇਲਾਜ ਨਹੀਂ, ਤਾਂ ਉਹਨੂੰ ਇਹ ਡਰ ਪੈ ਗਿਆ ਜੇ ਮੈਂ ਬਾਹਰ ਨਿਕਲ ਗਿਆ ਤਾਂ ਪੰਛੀ ਚੁੱਕ ਲੈਣਗੇ, ਜੇ ਮੀਂਹ ਪੈ ਗਿਆ ਤਾਂ ਵੀ ਅੰਦਰ ਵੜ ਜਾਵੇ, ਲੁਕ ਜਾਵੇ, ਕਿ ਐਸਾ ਨਾ ਹੋਵੇ ਕਿ ਜਿਹੜਾ ਮੀਂਹ ਵਿੱਚ ਜਿਹੜਾ ਮੈਂ ਰੁੜ ਜਾਵਾਂ ਜਾਂ ਮੇਰੇ ਜਿਹੜੇ ਅੰਕੁਰ ਫੁੱਟ ਆਉਣ, ਮਿੱਟੀ ਤੋਂ ਵੀ ਡਰ ਰਿਹਾ ਕਿ ਅੰਕੁਰ ਨਾ ਫੁੱਟ ਆਉਣ। ਗੱਲ ਕੀ ਕਿ ਉਹ ਆਪਣੇ ਆਪ ਨੂੰ ਅੱਗ ਤੋਂ ਬਚਾਉਂਦਾ ਕਿ ਮੈਂ ਕਿਤੇ ਦੀ ਪੈ ਕੇ ਸੜ ਨਾ ਜਾਵਾਂ। ਜੋ ਦਾਣੇ ਬਾਰੇ ਜੋ ਕੁਝ ਹੈ ਦਾਣੇ ਨਾਲ ਹੁੰਦਾ, ਉਹ ਸਾਰੇ ਉਹ ਕਲਪਨਾ ਕਰ ਬੈਂਦਾ। ਤੋ ਘਰ ਦੇ ਬੜੇ ਪਰੇਸ਼ਾਨ ਹੋਏ, ਉਹਨੂੰ ਮਨੋਵਿਗਿਆਨੀ ਕੋਲ ਲੈ ਕੇ ਗਏ ਤਾਂ ਮਨੋਵਿਗਿਆਨੀ ਨੇ ਸਹਿਜੇ ਸਹਿਜੇ ਉਹਨੂੰ ਸਮਝਾਇਆ, ਉਹ ਮੰਨ ਗਿਆ ਕਿ ਵਾਕਿਆ ਮੈਂ ਅਨਾਜ ਨਹੀਂ, ਮੈਂ ਮਨੁੱਖ ਹਾਂ। ਤੇ ਕਹਿੰਦੇ ਉਹਨੂੰ ਸਮਝਾ ਬੁਝਾ ਕੇ ਉਹਨੂੰ ਤੋਰ ਦਿੱਤਾ ਵੀ ਹੁਣ ਤੁਸੀਂ ਲੈ ਜਾਓ, ਇਹ ਸਮ ਗੱਲ ਸਮਝ ਗਿਆ। ਤਾਂ ਥੋੜ੍ਹੇ ਚਿਰਾਂ ਬਾਅਦ ਉਹ ਫਿਰ ਭੱਜਾ ਭੱਜਾ ਮੁੜ ਕੇ ਡਾਕਟਰ ਕੋਲ ਆ ਗਿਆ। ਉਹ ਆ ਕੇ ਉਹ ਮੇਜ਼ ਦੇ ਹੇਠਾਂ ਲੁੱਕ ਗਿਆ। ਉਹ ਕਹਿੰਦਾ ਵੀ ਹੁਣ ਕੀ ਹੋ ਗਿਆ, ਹੁਣ ਤੂੰ ਕਿਉਂ ਲੁੱਕ ਰਿਹਾ? ਉਹ ਕਹਿੰਦਾ ਵੀ ਮੈਂ ਜਾ ਰਿਹਾ ਸੀ ਤੇ ਕੁੱਕੜ ਜਿਹੜਾ ਤੁਰਿਆ ਆ ਰਿਹਾ ਸੀ ਮੇਰੇ ਵੱਲ। ਉਹ ਕਹਿੰਦਾ ਕੁੱਕੜ ਤੈਨੂੰ ਸਮਝਾਇਆ ਕਿ ਤੂੰ ਦਾਣਾ ਨਹੀਂ ਗਾ, ਤੂੰ ਬੰਦਾ ਇਨਸਾਨ ਆ। ਉਹ ਕਹਿੰਦਾ ਡਾਕਟਰ ਸਾਹਿਬ ਤੁਸੀਂ ਜੋ ਗੱਲ ਠੀਕ ਆਖ ਰਹੇ ਜੇ, ਮੈਨੂੰ ਤਾਂ ਗੱਲ ਸਮਝ ਆ ਗਈ ਕਿ ਮੈਂ ਬੰਦਾ, ਮੈਂ ਕੁੱਕੜ ਨੂੰ ਫਿਰ ਸਮਝੇਗੀ ਆ, ਕੁੱਕੜ ਨੂੰ ਕੁੱਕੜ ਦਾ ਦਾਣਾ ਸਮਝੂਗਾ, ਮੈਂ ਤਾਂ ਸਮਝ ਗਿਆ, ਪਰ ਕੁੱਕੜ ਨੂੰ ਕਿੰਨੇ ਸਮਝਾ, ਕੌਣ ਸਮਝਾਊਗਾ?
ਹੂੰ
ਤੋ ਇਹ ਹਿਸਾਬ ਆ ਕਿ ਜਿਹੜੇ ਬੰਦਿਆਂ ਨੇ ਜਾਗਣਾ ਨਹੀਂ ਚਾਹੁੰਦੇ, ਉਹਨਾਂ ਦਾ ਕੋਈ ਸੱਚਮੁੱਚ ਇਲਾਜ ਨਹੀਂ ਹੁੰਦਾ। ਉਹ ਇੱਥੇ ਜਿਹੜਾ ਗੁਰਬਾਣੀ ਨੇ ਕਹਿਤਾ ਕਿ ਸਤਿਗੁਰੂ ਸਾਚਾ ਕਬੀਰ ਸਤਿਗੁਰੂ ਸਾਚਾ ਕਿਆ ਕਰੈ, ਜੋ ਸਿੱਖਾਂ ਮੈਂ ਚੂਕ, ਅੰਧੇ ਇੱਕ ਨਾ ਲਾਗੇ ਜੋ ਬਾਂਸ ਬੁਝਾਈਐ ਫੂਕ। ਅਤੇ ਫਿਰ ਆਖ ਦਿੱਤਾ ਕਿ ਐਸੇ ਲੋਗਣ ਜਿਹੜੇ ਜਿਹੜੇ ਲੋਕ ਜਿਹੜੇ ਆਪ ਨਾ ਦੇਹ ਚੂਰੂ ਪਰ ਭਾਣੇ ਤੇ ਨਿੰਦੇ ਜੇ ਗੰਗਾ ਆਣੀ। ਤਾਂ ਉਹਨਾਂ ਬਾਰੇ ਆਖ ਦਿੱਤਾ ਕਿ ਐਸੇ ਜਿਹੜੇ ਲੋਕ ਪੁਰਾਣੇ ਆ ਉਹਨਾਂ ਤੋਂ ਪਰਾਂ ਰਹੀਏ, ਕਿਉਂਕਿ ਉਹਨਾਂ ਨੇ ਉਹ ਸਮਝਣਾ ਨਹੀਂ ਚਾਹੁੰਦੇ। ਇਸ ਲਈ ਕਹਿੰਦੇ ਨੇ ਜੇ ਬੰਦਾ ਕਿੰਨਾ ਵੀ ਘੂਕ ਸੁੱਤਾ ਹੋਵੇ ਤਾਂ ਉਹਨੂੰ ਜਗਾਇਆ ਜਾ ਸਕਦਾ, ਪਰ ਜਿਹੜਾ ਸੁੱਤਾ ਨਹੀਂ ਜਾਗਦਾ ਪਰ ਉਂਝ ਪ੍ਰਟੈਂਡ ਕਰ ਰਿਹਾ ਕਿ ਮੈਂ ਸੁੱਤਾ ਆਇਆ, ਉਹਨੂੰ ਜਗਾਉਣਾ ਮੁਸ਼ਕਲ ਆ।
ਮੁਸ਼ਕਲ।
ਤੋ ਜਿਹੜੇ ਬੰਦੇ ਜਿਹੜੇ ਆ ਉਹ ਜਾਗਣਾ ਨਹੀਂ ਚਾਹੁੰਦੇ, ਉਹਨਾਂ ਮਨੁੱਖਾਂ ਲਈ ਜਿਹੜਾ ਉਹ ਕੋਈ ਵੀ ਹਥਿਆਰ ਕਾਰਗਰ ਨਹੀਂ ਹੁੰਦਾ। ਉਹ ਉਹਨਾਂ ਨੇ ਆਪਣਾ ਉਸ ਵਹਿਮ ਭਰਮ ਵਿੱਚ ਜੀਣਾ ਦਾ, ਆਪਣੇ ਜੀਵਨ ਨੂੰ ਉਹਨਾਂ ਨਰਕ ਬਣਾਉਣਾ ਹੀ ਹੁੰਦਾ, ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ। ਤੇ ਉਹੀ ਨਿਕਲ ਸਕਦਾ ਜਿਹੜਾ ਨਿਕਲਣ ਲਈ ਤਿਆਰ ਆ, ਜਿਹੜਾ ਥੋੜ੍ਹਾ ਜਿਹਾ ਆਪਣਾ ਜਿਹੜਾ ਉਹ ਦਰਵਾਜ਼ੇ ਖੁੱਲ੍ਹੇ ਰੱਖਦਾ, ਓਪਨ ਕਰ ਆਪਣੇ ਰੱਖਦਾ।
ਤਿਆਰ।
ਇਸੇ ਹੀ ਕਾਰਨ ਆ ਕਿ ਧਾਰਮਿਕ ਦੁਨੀਆ ਵਿੱਚ ਬਹੁਤ ਸਾਰੇ ਅੰਧ ਵਿਸ਼ਵਾਸ ਜਿਹੜੇ ਆ ਉਹ ਅਸੀਂ ਦੇਖਦੇ ਜਿਨ੍ਹਾਂ ਦਾ ਕੋਈ ਸਾਰ ਨਹੀਂ, ਜਿਨ੍ਹਾਂ ਦਾ ਧਰਮ ਗ੍ਰੰਥ ਖੰਡਨ ਕਰਦੇ ਆ। ਆਪਾਂ ਜੇ ਗੁਰਬਾਣੀ ਦੀ ਗੱਲ ਕਰੀਏ ਤਾਂ ਗੁਰਬਾਣੀ ਵਿੱਚ
ਹਾਂ, ਇਹਦੇ ਵਿੱਚ ਜਿੱਦਾਂ ਮੈਂ ਟੋਕ ਰਿਹਾ ਮੈਂ, ਸੌਰੀ। ਇਹ ਇਸੇ ਤੋਂ ਖਿਆਲ ਆਉਂਦਾ ਹੈ ਕਿ ਜਿਹੜੀਆਂ ਜਿੰਨੀਆਂ ਅਰਦਾਸਾਂ ਹੋ ਰਹੀਆਂ, ਜਿੰਨੇ ਅਖੰਡ ਪਾਠ ਹੋ ਰਹੇ ਆ, ਜਿਹਦੇ ਲਈ ਕੋਈ ਅਸੀਂ ਫਲ ਦੀ ਭਾਵਨਾ ਇੱਛਾ ਰੱਖ ਕੇ ਕਰਦੇ ਪਏ ਹਾਂ। ਅਸੀਂ ਖੈਰ ਪ੍ਰੋਗਰਾਮ ਸੁੱਖਣਾ ਤੇ ਆਲਰੇਡੀ ਕੀਤਾ ਹੋਇਆ ਕਿ ਜਿੰਨੀਆਂ ਸੁੱਖਣਾ ਅਸੀਂ ਕਰਦੇ ਹਾਂ, ਉਹ ਵੀ ਤਾਂ ਐਸੇ ਦਾ ਹੀ ਰੂਪ, ਇੱਕ ਵੱਖਰੇ ਰੂਪ ਵਿੱਚ ਵਹਿਮ ਹੀ ਹੈ ਨਾ ਸਾਨੂੰ।
ਉਹਨੂੰ ਦੇਖੋ, ਜੇ ਮੰਨ ਲਓ ਮੈਂ ਪਾਠ ਕਰਾ ਰਿਹਾ, ਪਾਠ ਕਰਾ ਕੇ ਬਾਣੀ ਸੁਣ ਕੇ ਮੇਰੇ ਤੇ ਕੋਈ ਤਬਦੀਲੀ ਆ ਗਈ ਆ, ਤਾਂ ਉਹ ਸੱਚਮੁੱਚ ਆਪਣੇ ਆਪ 'ਚ ਫਲ ਆ, ਪਰ ਮੈਂ ਆਪਣੇ ਨੂੰ ਬਦਲਾਂ ਨਾ, ਆਪਣੇ ਆਪ ਨੂੰ ਉਸੇ ਤਰ੍ਹਾਂ ਜਿਸ ਤਰ੍ਹਾਂ ਦਾ ਮੈਂ ਹਾਂ।
ਹਾਂ, ਆਪਣੇ ਵਿੱਚ ਆ ਗਏ। ਹਾਂਜੀ,
ਜੇ ਮੈਂ ਬੇਈਮਾਨ ਆ, ਵੱਢੀ ਖਾ ਰਿਹਾ, ਹੇਰਾ ਫੇਰੀ ਕਰ ਰਿਹਾ, ਈਰਖਾ ਦਵੈਸ਼ ਕਰ ਰਿਹਾ, ਹੋਰ ਤਰ੍ਹਾਂ ਤਰ੍ਹਾਂ ਦਾ ਹੇਰਾ ਫੇਰੀ ਕਰ ਰਿਹਾ, ਪਰ ਉਹ ਸਮਝਾਂ ਕਿ ਮੇਰੇ ਨਾਂ ਦੀ ਅਰਦਾਸ ਹੋ ਗਈ ਆ ਜਾਂ ਮੈਂ ਪਾਠ ਕਰਾ ਆਇਆ ਤਾਂ ਮੈਂ ਸਮਝਾਂ ਕਿ ਬਸ ਮੇਰਾ ਬੇੜਾ ਪਾਰ ਹੋ ਗਿਆ, ਮੈਂ ਬਖਸ਼ਿਆ ਗਿਆ, ਤਾਂ ਇਹ ਵਹਿਮ ਦਾ ਹੀ ਰੂਪ ਆ।
ਇਹ ਵਹਿਮ ਰੂਪ ਹੈ, ਬਿਲਕੁਲ।
ਔਰ ਇਹੀ ਕਾਰਨ ਆ ਕਿ ਇੰਨੀਆਂ ਅਰਦਾਸਾਂ ਜਿਹੜੀਆਂ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਬਲਕਿ ਕਰੋੜਾਂ, ਜੇਕਰ ਆਪਾਂ ਸਾਰੇ ਪਾਸੇ ਦੇਖੀਏ ਜਿੰਨੇ ਧਰਮ ਮੰਦਰ ਆ ਤਾਂ ਕਰੋੜਾਂ ਅਰਦਾਸਾਂ ਹੋ ਰਹੀਆਂ।
ਅੰਧ ਵਿਸ਼ਵਾਸ
ਤੋ ਜਿਹੜਾ ਮਨੁੱਖ ਆ, ਕਿਉਂਕਿ ਮਨੁੱਖ ਆਪਣੇ ਆਪ ਨੂੰ ਬਦਲਣ ਲਈ ਤਿਆਰ ਨਹੀਂ, ਉਹਨੂੰ ਤਾਂ ਸਗੋਂ ਜਿਵੇਂ ਬਾਣੀ ਦਾ ਇੱਕ ਪਾਵਨ ਫਰਮਾਨ ਆ ਕਿ ਪਾਪ ਕਰੈ ਪੰਚਾਂ ਕੇ ਵਸਰੇ, ਤੀਰਥ ਨਾਏ ਕਹੈ ਸਭ ਉਤਰੇ, ਬਹੁਰ ਕਮਾਵੈ ਹੋਏ ਨਿਸੰਕ, ਜਮਪੁਰ ਬਾਦ ਖਰੇ ਕਾਲੰਕ। ਕਿ ਇਹਨੂੰ ਚਾਬੀ ਮਿਲ ਗਈ। ਇਹ ਵਹਿਮ ਦਾ ਹੀ ਰੂਪ ਆ ਕਿ ਭਾਈ ਤੂੰ ਜੋ ਮਰਜ਼ੀ ਕਰ, ਪਰ ਜਦੋਂ ਤੂੰ ਆਹ ਕਰਮ ਕਰ ਲਏਗਾ ਤੇਰੇ ਪਿਛਲੇ ਸਾਰੇ ਪਾਪ ਧੋਤੇ ਗਏ।
ਤੋਂ
ਔਰ ਫਿਰ ਕੀ ਹੋਇਆ ਕਿ ਬੰਦਾ ਪਹਿਲਾਂ ਨਾਲੋਂ ਵੀ ਜਿਹੜਾ ਉਹ ਬੇਖੌਫ ਹੋ ਕੇ ਕਰਨ ਲੱਗ ਪਿਆ ਕਿ ਪਾਪ ਤਾਂ ਬਖਸ਼ੇ ਹੀ ਜਾਣੇ ਆ, ਮੇਰੇ ਨਾਂ ਦੀ ਅਰਦਾਸ ਹੋ ਜਾਊਗੀ, ਮੈਂ ਲੰਗਰ ਕਰਾ ਲਊਂਗਾ, ਪਾਠ ਕਰਾ ਲਊਂਗਾ, ਅਰਦਾਸ ਕਰਾ ਲਊਂਗਾ ਜਾਂ ਫਲਾਣੇ ਥਾਂ ਦੀ ਯਾਤਰਾ ਕਰਾਊਂਗਾ ਤਾਂ ਸਾਰੇ ਮੈਂ ਪਾਪ ਮੇਰੇ ਬਖਸ਼ੇ ਜਾਣਗੇ।
ਜ਼ਿਆਦਾ
ਜਦੋਂ ਇਹ ਚਾਬੀ ਹੱਥ ਆ ਗਈ, ਜਿਹੜਾ ਭਰਮ ਦਾ ਇੱਕ ਬਹੁਤ ਵੱਡਾ ਰੂਪ ਆ, ਜਿਹੜਾ ਸਦੀਆਂ ਤੋਂ ਪ੍ਰਚਲਿਤ ਰਿਹਾ, ਅੱਜ ਵੀ ਹੈ, ਔਰ ਜਿੰਨਾ ਚਿਰ ਮਨੁੱਖ ਦੀ ਐਸੀ ਸੋਚ ਆ ਇਹ ਇਸੇ ਤਰ੍ਹਾਂ ਹੀ ਰਹੂਗਾ।
ਰੂਪ, ਬਿਲ
ਤੋ ਇਸ ਲਈ ਗੁਰਬਾਣੀ ਨੇ ਬੜੇ ਸਪਸ਼ਟ ਰੂਪ ਵਿੱਚ ਸਾਨੂੰ ਦੱਸ ਦਿੱਤਾ ਕਿ ਜੇਕਰ ਤੂੰ ਕਰ ਰਿਹਾ ਬੋਹਰ ਕਮਾਵੇਂ ਹੋਏ ਨਿਸੰਕ, ਜਮਪੁਰ ਬਾਦ ਖਰੇ ਕਾਲੰਕ। ਇਸ ਨੂੰ ਸਪਸ਼ਟ ਹੋਰ ਬਾਣੀ ਜਿਹੜੀ ਉਹ ਕੀ ਕਰ ਕਹਿ ਸਕਦੀ ਆ? ਜੇ ਇੰਨੀ ਸਪਸ਼ਟਤਾ ਦੇ ਬਾਵਜੂਦ ਵੀ ਅਸੀਂ ਜਿਹੜਾ ਉਹ ਬਾਣੀ ਨੂੰ ਗੁਰੂ ਰੂਪ ਮੰਨ ਕੇ ਵੀ ਜੇਕਰ ਅਸੀਂ ਉਹਦੀ ਗੱਲ ਮੰਨਣ ਲਈ ਤਿਆਰ ਨਹੀਂ, ਇਸ ਲਈ ਸਾਨੂੰ ਉਹ ਸ਼ਾਂਤੀ, ਉਹ ਸੁੱਖ, ਉਹ ਸਕੂਨ ਸਾਨੂੰ ਨਸੀਬ ਨਹੀਂ ਹੋ ਰਿਹਾ।
ਹਾਂ, ਬਿਲਕੁਲ ਹੀ ਹੈ। ਠੀਕ।
ਜੇ ਬਾਣੀ ਸਾਨੂੰ ਇਹ ਦੱਸ ਰਹੀ ਆ ਕਿ ਜੇਕਰ ਤੂੰ ਸੱਚਮੁੱਚ ਮਨ ਟਿਕਾਣਾ ਚਾਹੁੰਨਾ, ਸ਼ਾਂਤੀ ਚਾਹੁੰਨਾ, ਤਾਂ ਫਿਰ ਦੇਖ ਜਿੰਨਾ ਚਿਰ ਤੇਰੇ ਅੰਦਰ ਸ਼ਤਰੁਤਾ ਤੇ ਮਿੱਤਰਤਾ ਵਾਲਾ ਭਾਵ ਆ ਦੂਜਿਆਂ ਪ੍ਰਤੀ, ਤਬ ਲਗ ਨਿਹਚਲ ਨਾਹੀ ਚੀਤ, ਓਨਾ ਚਿਰ ਤੇਰਾ ਮਨ ਨਿਸ ਜਿਹੜਾ ਸਥਿਰ ਹੋ ਹੀ ਨਹੀਂ ਸਕਦਾ। ਹੁਣ ਜੇਕਰ ਕੋਈ ਆਖਦਾ ਤੂੰ ਆਹ ਵਿਧੀ ਅਪਣਾ ਲੈ, ਇਸ ਤਰ੍ਹਾਂ ਨਾਲ ਮੰਤਰ ਆਹ ਜਪ ਲੈ, ਇੰਨਾ ਚਿਰ ਜਪ ਲੈ, ਇਸ ਤਰ੍ਹਾਂ ਚੌਂਕੜਾ ਮਾਰ ਲੈ, ਇੰਜ ਅੱਖਾਂ ਮੀਟ ਲੈ, ਜਾਂ ਇਸ ਤਰ੍ਹਾਂ ਨਾਲ ਇਹਦਾ ਉਚਾਰਨ ਕਰ, ਤਾਂ ਤੇਰਾ ਜਿਹੜਾ ਉਹ ਮਨ ਟਿਕ ਜਾਊਗਾ, ਸ਼ਾਂਤ ਹੋ ਜਾਊਗਾ। ਪਰ ਗੁਰੂ ਨੇ ਬੜੇ ਸਪਸ਼ਟ ਔਰ ਨਿਰਣਾਇਕ ਰੂਪ ਵਿੱਚ ਗੱਲ ਸਮਝਾ ਦਿੱਤੀ ਕਿ ਜਿੰਨਾ ਚਿਰ ਤੇਰੇ ਮਨ ਵਿੱਚ ਇਹੋ ਜਿਹੇ ਖਿਆਲ ਮੌਜੂਦ ਆ, ਓਨਾ ਚਿਰ ਮਨ ਟਿਕ ਹੀ ਨਹੀਂ ਸਕਦਾ। ਇਸ ਲਈ ਆਖਿਆ ਕਿ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨੇ ਆਈ। ਇਹ ਫਲ ਆ ਇਹਦਾ। ਤੋ ਜੇਕਰ ਪਾਠ ਕੀਤੇ ਆ, ਕਰਾਇਆ, ਸਾਨੂੰ ਪੜ੍ਹ ਸੁਣ ਕੇ ਸਾਡੇ ਅੰਦਰ ਇਹ ਤਬਦੀਲੀ ਆ ਰਹੀ ਆ, ਤਾਂ ਸਾਡਾ ਉਹ ਮੁਬਾਰਕ ਆ, ਉਹ ਭਰਮ ਨਹੀਂ, ਵਹਿਮ ਨਹੀਂ, ਬਲਕਿ ਸੱਚਮੁੱਚ ਉਹ ਸਾਡੇ ਲਈ ਅਪਣਾਇਆ ਉਹ ਰਾਹ, ਜਿਸ ਰਾਹ ਤੇ ਤੁਰ ਕੇ ਅਸੀਂ ਭਰਮ ਤੋਂ ਛੁਟਕਾਰਾ ਪਾ ਲਿਆ। ਪਰ ਜੇਕਰ ਅਸੀਂ, ਹਾਂ ਤੁਹਾਡੇ ਲਈ ਗੱਲ ਕਿ ਜੇਕਰ ਅਸੀਂ ਪਰਨਾਲਾ ਉੱਥੇ ਦਾ ਉੱਥੇ ਹੀ ਆ, ਤਾਂ ਇਹ ਵਹਿਮ ਦਾ ਹੀ ਰੂਪ ਆ, ਭਰਮ ਦਾ ਹੀ ਰੂਪ ਆ। ਇਸ ਤੋਂ ਬਾਅਦ ਆਪਾਂ ਗੁਰਬਾਣੀ ਦੀ ਰੋਸ਼ਨੀ ਵਿੱਚ ਹੋਰ ਇਹਨੂੰ ਕੁਝ ਨਹੀਂ ਕਹਿ ਸਕਦੇ। ਹਾਂ, ਜਿਹੜੇ ਅਖੌਤੀ ਧਰਮੀਆਂ ਵੱਲੋਂ ਜੋ ਕੁਝ ਆਖਿਆ ਗਿਆ ਉਹਨਾਂ ਨੂੰ ਮੁਬਾਰਕ ਆ, ਪਰ ਗੁਰਬਾਣੀ ਜਿਹੜੀ ਆ ਇਸ ਗੱਲ ਦੀ ਜਿਹੜੀ ਉਹ ਪ੍ਰੋੜਤਾ ਨਹੀਂ ਕਰਦੀ।
ਠੀਕ ਹੈ, ਤੁਸੀਂ ਨਹੀਂ ਕਰਦੀ। ਤੁਸੀਂ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਪਹਿਲੀ ਗੱਲ ਆਪਣੇ ਆਪ ਨੂੰ ਜਿਹੜਾ ਕੁਐਸਚਨ ਸੀ ਕਿ ਆਇਡੈਂਟੀਫਾਈ ਕਿੱਦਾਂ ਕਰੀਏ ਕਿ ਮੈਂ ਅੰਧ ਵਿਸ਼ਵਾਸ 'ਚ ਫਸਿਆ। ਜੇ ਮੈਂ ਜਾ ਕੇ ਸੁੱਖਣਾ ਸੁੱਖ ਕੇ ਕੋਈ ਦੁਨਿਆਵੀ ਚੀਜ਼ ਬਾਰੇ ਗੱਲ ਕੀਤੀ ਹੈ ਤਾਂ ਮੈਂ ਅੰਧ ਵਿਸ਼ਵਾਸ 'ਚ ਹੈਗਾ। ਮੈਂ ਕੋਈ ਇਹੋ ਜਿਹੀ ਜੇ ਬਾਣੀ ਪੜ੍ਹ ਕੇ ਜਾਂ ਮੈਂ ਸੁਣ ਕੇ ਆਪਣੇ ਆਪ ਨੂੰ ਅਪਗ੍ਰੇਡ ਨਹੀਂ ਕਰ ਰਿਹਾ ਜਾਂ ਆਪਣੇ ਆਪ ਵਿੱਚ ਤਬਦੀਲੀ ਨਹੀਂ ਆ ਰਹੀ, ਜਾਂ ਮੈਂ ਪੈਸੇ ਦੇ ਕੇ ਕਰਵਾ ਰਿਹਾ ਜਾਂ ਕੁਝ ਕਰ ਰਿਹਾ, ਤੇ ਮੈਂ ਅੰਧ ਵਿਸ਼ਵਾਸ ਵਿੱਚ ਹੈਗਾ। ਇਹ ਆਇਡੈਂਟੀਫਿਕੇਸ਼ਨ ਬਿਲਕੁਲ ਕਲੀਅਰ ਹੋ ਗਈ। ਔਰ ਜਿਹੜਾ ਵੀ ਜਿਹਨੂੰ ਸੁਣਨ ਵਾਲਾ ਸਾਡਾ ਹੈਗਾ, ਜੇ ਉਹ ਆਪਣੇ ਆਪ ਨੂੰ ਮਹਿਸੂਸ ਕਰੇ ਕਿ ਉਹ ਇੱਦਾਂ ਦੇ ਹੈਗਾ, ਤੇ ਉਹਨੂੰ ਆਪਣੇ ਆਪ ਨੂੰ ਆਇਡੈਂਟੀਫਾਈ ਕਰਨਾ। ਮੈਂ ਜਿੱਦਾਂ ਪਹਿਲੇ ਅਸੀਂ ਤੁਸੀਂ ਗੱਲ ਕੀਤੀ ਓਪਨ ਮਾਈਂਡ ਦੀ, ਓਪਨ ਮਾਈਂਡ ਦਾ ਇਹੀ ਮਤਲਬ ਹੈ ਕਿ ਅਸੀਂ ਆਪਣੇ ਆਪ ਨੂੰ ਸਮਝ ਸਕੀਏ, ਚੇਂਜ ਕਰ ਸਕੀਏ ਔਰ ਚੇਂਜ ਕਰਕੇ ਅਪਗ੍ਰੇਡ ਕਰ ਸਕੀਏ। ਉਹੀ ਗੱਲ ਤੁਸੀਂ ਬਾਣੀ 'ਚ ਵੀ ਕਹੀ ਕਿ ਜੇ ਅਸੀਂ ਆਪਣੇ ਆਪ ਨੂੰ ਸੁਧਾਰ ਰਹੇ ਹਾਂ, ਬਾਣੀ ਪੜ੍ਹਨਾ ਕਰਨਾ ਸਭ ਕੁਝ ਠੀਕ ਹੈ, ਬਹੁਤ ਵਧੀਆ ਗੱਲ ਆ, ਪਰ ਜੇ ਦੁਨਿਆਵੀ ਲਈ ਅਸੀਂ ਕਰਦੇ ਹਾਂ ਤੇ ਅੰਧ ਵਿਸ਼ਵਾਸ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਅੱਛੇ ਤਰੀਕੇ ਨਾਲ ਸਾਨੂੰ ਅੰਧ ਵਿਸ਼ਵਾਸ ਦੀ ਆਇਡੈਂਟੀਫਿਕੇਸ਼ਨ ਬਾਰੇ ਗੱਲ ਕੀਤੀ ਅੱਜ ਅਸੀਂ। ਸੋ ਸਾਰੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਸਾਡੀ ਰਿਕੁਐਸਟ ਹੈ, ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਪਾਸ ਔਨ ਕਰਿਆ ਕਰੋ। ਭਾਈ ਸਾਹਿਬ, ਤੁਹਾਡਾ ਵੀ ਤੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।